ਜੇ ਤੂੰ ਇਹਦੇ ਗੋਡੇ ਦੁਖਦੇ ਆ, ਤੂੰ ਗੋਡੇ ਗੋਡੇ ਨਵੇਂ ਪਵਾ, ਹੋਰ ਕੁਛ ਕਰ, ਨੀਚੇ ਬਹਿ ਜਾ, ਪੂਰਾ ਪਰਾਂ ਬਹਿ ਜਾ, ਨਾ ਬੈਠ ਗੁਰੂ ਦੇ ਚਰਨਾਂ 'ਚ, ਪਰ ਗੁਰੂ ਦੀ ਬਰਾਬਰੀ ਕਰਨੀ ਜ਼ਰੂਰੀ ਹੈ ਕਿਉਂਕਿ
ਵੀ ਬਹੁਤ ਵੱਡੀ ਗਲਤੀ ਹੈ ਜਿਹੜੇ ਉਹਨਾਂ ਦੇ ਕਮੈਂਟਾਂ ਦੇ ਵਿੱਚ ਆਉਂਦੇ ਨੇਗੇ, ਜੋ ਸੰਤਾਂ ਦੇ ਸੇਵਾਦਾਰਾਂ ਵੱਲੋਂ ਕਮੈਂਟ ਕੀਤੇ ਜਾਂਦੇ ਨੇ ਵੀ ਬਾਬੇ ਨੇ ਮੱਝਾਂ ਵੰਡੀਆਂ ਜੀ, ਬਾਬੇ ਨੇ ਫਲਾਣੇ ਤੋਂ ਲੰਗਰ ਲਾਏ ਜੀ। ਲੰਗਰਾਂ ਦਾ ਤੇ ਇਹਦੇ ਵਿੱਚ ਮਸਲਾ ਹੀ ਕੋਈ ਨਹੀਂ, ਗੱਲ ਤਾਂ ਮਹਾਰਾਜ ਦੀ ਬਰਾਬਰੀ ਦੇਗਾ। ਜੇ ਅਸੀਂ ਅੱਜ ਕੁਰਸੀਆਂ ਲਾ ਕੇ ਬਹਿਣਾਂਗੇ, ਅਸੀਂ ਕੱਲ੍ਹ ਨੂੰ ਛੋਟੇ ਲੈਵਲ ਤੇ ਕਿਸੇ ਨੂੰ ਕਿਵੇਂ ਸਮਝਾਵਾਂਗੇ? ਜੋ ਸਾਡੀਆਂ ਵੱਡੀਆਂ ਸੰਪਰਦਾਵਾਂ ਹੀ ਇਸ ਰਾਹ ਚੱਲ ਪਈਆਂ। ਅਸੀਂ ਇਹ ਨਹੀਂ ਕਹਿੰਦੇ ਵੀ ਲੱਕ ਹਿੱਲੇ ਮਜਾਜਣ ਦਾ, ਉਹਦਾ ਨਹੀਂ ਅਸੀਂ ਸਤਿਕਾਰ ਕਰਦੇ, ਜਾਂ ਸਾਨੂੰ ਵੀ ਸੁਪਨੇ ਆਉਂਦੇ ਨੇ ਵਿਆਹ ਦੇ, ਫਿਰ ਵਿਆਹ ਕਰਵਾ ਲਾ ਤਾਂ ਫਿਰ ਉੱਥੇ ਕਾਹਨੂੰ ਬੈਠੇਗਾ ਉਹਦੇ ਵਿੱਚ? ਜੇ ਸਾਨੂੰ ਸੁਪਨੇ ਵਿਆਹ ਦੇ ਆਉਂਦੇ ਨੇ, ਅਸੀਂ ਕਰਵਾਇਆਗਾ, ਅਸੀਂ ਥੋੜ੍ਹੀ ਕਹਿਣਾ ਸੀਗਾ ਵੀ ਸਾਨੂੰ ਸੁਪਨੇ ਵਿਆਹ ਦੇ ਆਉਂਦੇ ਨੇਗੇ।
ਠੀਕ ਹੈ।
ਵੀ ਜੇ ਮੈਨੂੰ ਮਤਲਬ ਉੱਥੇ ਅਕਾਲ ਤਖਤ ਤੇ ਬੁਲਾਇਆ ਜਾਂਦਾ ਤਾਂ ਮੈਂ ਜਾਊਂਗਾ।
ਬੁਲਾਉਣਗੇ ਅਕਾਲ ਤਖਤ ਤੇ?
ਇਹ ਤਾਂ ਜੀ ਹੁਣ ਉਹਨਾਂ ਦਾ ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਬੁਲਾਉਣਗੇ। ਇਹ ਮਤਲਬ ਪਹਿਲਾਂ ਅੰਮ੍ਰਿਤਪਾਲ ਵੇਲੇ ਵੀ ਇਹ ਲੋਕਾਂ ਨੇ ਗੱਲ ਕੀਤੀ ਸੀ, ਉਹਨੇ ਵੀ ਫੂਕੀਆਂ ਦੀਆਂ ਕੁਰਸੀਆਂ, ਤੇ ਉਦੋਂ ਵੀ ਸਾਡੇ ਲੋਕ ਬੜੇ ਵਿਰੋਧ ਦੇ ਵਿੱਚ ਆਏ ਤੇ ਅੰਮ੍ਰਿਤਪਾਲ ਦੇ। ਤਾਂ ਜਿਹੜਾ ਕੋਈ ਕੁਰਸੀ ਬਾਰੇ ਬੋਲੂਗਾ ਜਾਂ ਮਹਾਰਾਜ ਬਾਰੇ ਬੋਲੂਗਾ ਤਾਂ ਉਹਦੇ ਵਿਰੋਧ ਦੇ ਵਿੱਚ ਲੋਕ ਆਉਂਦੇ ਹੀ ਆਉਂਦੇ ਨੇ। ਅਕਾਲ ਤਖਤ ਦੇ ਜਥੇਦਾਰ ਨੇ, ਉਹਨੂੰ ਕਰਨਾ ਪਊਗਾ, ਨਹੀਂ ਕਰੂਗਾ ਫਿਰ ਉਹ ਅਕਾਲ ਤਖਤ ਦੇ ਜਥੇਦਾਰ ਕਾਹਦੇ ਨੇ ਉਹ?
ਅੱਛਾ, ਠੀਕ ਹੈ।
ਇਹ ਸਾਡੇ ਜਿਹੜੇ ਜਥੇਦਾਰ ਨੇ, ਇਹਨਾਂ ਨੂੰ ਇਹ ਲੈਣਾ ਚਾਹੀਦਾ ਮਸਲਾ, ਇਹਨਾਂ ਨੂੰ ਇਹ ਵਿਵਾਦ ਮਿਟਾਉਣਾ ਚਾਹੀਦਾ। ਕਿਉਂ ਸਾਨੂੰ ਲੜਾ ਮਰਵਾ ਮਰਵਾ ਰਹੇ ਨੇ ਇਹ ਆਪ 'ਚ?
ਹਾਂਜੀ ਬਾਬਾ ਜੀ, ਕੀ ਮਸਲੇ ਤੇ ਗੱਲਬਾਤ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਸਲੇ ਤੇ ਗੱਲ ਤਾਂ ਅਸੀਂ ਇਹ ਕਰਨੀ ਚਾਹੁੰਦੇ ਹਾਂ, ਜੋ ਅਸੀਂ ਮੀਡੀਆ ਤੇ ਦੇਖਦੇ ਹਾਂ, ਜਥੇਦਾਰ ਦਾ ਹੀ ਬਿਆਨ ਆਇਆ ਸੀ, ਰਾਜਾ ਰਾਜ ਸਿੰਘ ਅਰਬਾ ਖਰਬਾਂ ਤਰਨਾ ਦਲ ਦੇ ਮੁਖੀ, ਜਿੱਥੇ ਵੀ ਕਿਤੇ ਕੋਈ ਮਸਲਾ ਹੁੰਦਾ ਹੈਗਾ ਕੌਮ ਦਾ ਤੇ ਉੱਥੇ ਸੰਘਰਸ਼ ਲੜਦੇ ਨੇਗੇ ਜਾ ਕੇ ਮੂਹਰੇ ਹੋ ਕੇ ਹਰ ਇੱਕ ਥਾਵੇਂ। ਉਹਨਾਂ ਨੇ ਜੋ ਵਾਚਨ ਕੀਤਾ ਹੈਗਾ ਜੋ ਭੁੱਚੋ ਵਾਲੇ ਸੰਤਾਂ ਬਾਰੇ, ਬਰਾਬਰ ਕੁਰਸੀ ਲਾਈ ਬੈਠੇ ਨੇਗੇ ਮਹਾਰਾਜ ਦੇ ਬਰਾਬਰ। ਇਹ ਗੱਲ ਤਾਂ ਸਾਰੀ ਬਰਾਬਰ ਦੀ ਹੈਗੀ ਵੀ ਬਰਾਬਰ ਹੱਕ ਨਹੀਂ ਬਣਦਾ।
ਨਾ ਉਹ ਕਹਿੰਦੇ ਨੇ ਅਸੀਂ ਵੀ ਲੰਗਰ ਬਹੁਤ ਲਾਏ ਨੇ ਜੀ ਕਿਸਾਨ ਅੰਦੋਲਨ 'ਚ, ਹੋਰ ਬਹੁਤ ਸੇਵਾ ਕਰਦੇ ਆ।
ਨਹੀਂ, ਲੰਗਰਾਂ ਬਾਰੇ ਨਹੀਂ ਕੋਈ ਚੱਕਰ ਹੈਗਾ, ਲੰਗਰ ਜਿੰਨੇ ਮਰਜ਼ੀ ਲਾਈ ਜਾਣ, ਲੰਗਰਾਂ ਦਾ ਤਾਂ ਕੋਈ ਸਵਾਲ ਹੀ ਨਹੀਂ ਹੈਗਾ। ਇਹ ਤਾਂ ਜਿਹੜੇ ਅਸੀਂ ਜੇ ਅਸੀਂ ਵੱਡੇ ਮੁਖੀ ਹੋ ਕੇ ਜਿੱਡੀਆਂ ਵੱਡੀਆਂ ਸੰਪਰਦਾਵਾਂ ਨੇ, ਜੇ ਅਸੀਂ ਆਪ ਹੀ ਮੂਹਰੇ ਹੋ ਕੇ ਅਸੀਂ ਕੁਰਸੀਆਂ ਲਾ ਕੇ ਬਹਿ ਗਏ, ਫਿਰ ਅਸੀਂ ਛੋਟਿਆਂ ਨੂੰ ਕਿਵੇਂ ਰੋਕਾਂਗੇ? ਜਿਵੇਂ ਪਿੰਡਾਂ ਦੇ ਵਿੱਚ ਵੀ ਦਰਬਾਰ ਸਾਹਿਬ ਦੇ ਵਿੱਚ ਅਸੀਂ ਕਈ ਥਾਵੇਂ ਕਮੇਟੀਆਂ ਨੂੰ ਵੀ ਕਿਹਾ ਭਾਈ ਦਰਬਾਰ ਸਾਹਿਬ 'ਚ ਕੁਰਸੀਆਂ ਨਹੀਂ ਲੱਗਣੀਆਂ ਚਾਹੀਦੀਆਂ। ਇਹ ਬਹਾਨਾ ਕੀ ਘੜਦੇ ਨੇ ਜੀ, ਇਹਨਾਂ ਦੇ ਗੋਡੇ ਦੁਖਦੇ ਨੇ। ਅਸੀਂ ਮਹਾਰਾਜ ਮੂਹਰੇ ਬੇਨਤੀ ਕਰੀਏ, ਅਰਦਾਸ ਬੇਨਤੀ ਕਰੀਏ, ਸਾਡੇ ਗੋਡੇ ਹਟਾ ਦੂਗਾ।
ਜਾਂ ਅਸੀਂ ਬਾਹਰ ਬਰਾਂਡੇ 'ਚ ਬਹਿ ਜਾਈਏ ਜਾਂ ਬਾਹਰ ਥੱਲੇ ਬਹਿ ਜਾਈਏ, ਪਰ ਸਾਡਾ ਇਹ ਦੇਖੋ ਦੇਖ ਜੇ ਅਸੀਂ ਸਾਡੇ ਮੁਖੀਏ ਕਿ ਨਾ, ਅਸੀਂ ਸੰਤਾਂ ਨੂੰ ਮਾੜਾ ਨਹੀਂ ਕਹਿੰਦੇ, ਮਾੜਾ ਇਹ ਹੈਗਾ ਵੀ ਪਰ ਉਹਨਾਂ ਨੇ ਬਰਾਬਰ ਜੋ ਕੁਰਸੀ ਲੱਗੀ ਹੋਈ ਹੈ ਉਹਦੇ ਤੇ ਜੋ ਵਿਵਾਦ ਉੱਠਿਆ ਹੈਗਾ, ਜੇ ਰਾਜਾ ਰਾਜ ਸਿੰਘ ਨੇ ਬਚਨ ਕੀਤੇ ਨੇ ਬੜੇ ਸਹੀ ਕੀਤੇ ਨੇ ਵੀ ਜੇ ਅਸੀਂ ਇਹ ਮੁਖੀ ਹੋ ਕੇ ਇਹ ਕੰਮ ਕਰਨ ਲੱਗੇ ਸੀ ਦੂਜਿਆਂ ਨੂੰ ਕਿਵੇਂ ਰੋਕਾਂਗੇ। ਅਸੀਂ ਅੱਜ ਵੀ ਥੋੜ੍ਹਾ ਜਿਹਾ ਮੀਡੀਆ ਤੇ ਸੁਣਿਆ ਸੀਗਾ, ਕਹਿੰਦਾ ਜੀ ਮੈਨੂੰ ਸੁਪਨੇ ਦੇ ਵਿੱਚ ਮੇਰਾ ਵਿਆਹ ਹੋ ਗਿਆ ਤੇ ਜੋ ਲੱਕ ਹਿਲਦੇ ਮਜਾਜਨ ਜੀ ਵਾਲਾ, ਪਰ ਜੋ ਜੋ ਸੰਤ ਹੁੰਦੇ ਨੇ ਕਿ ਨਾ, ਸੰਤਾਂ ਦੇ ਅੰਦਰੋਂ ਇਹ ਬਚਨ ਸੋਭਾ ਨਹੀਂ ਦਿੰਦਾ। ਜੋ ਜੋ ਮਰਜ਼ੀ ਉਹਨਾਂ ਦੇ ਅੰਦਰੋਂ ਫੁਰਨੇ ਦਾ ਅਸੀਂ ਬਥੇਰੇ ਕਹਿ ਦਾਂਗੇ ਵੀ ਸਾਡੇ ਅੰਦਰੋਂ ਇੰਨੇ ਫੁਰਨੇ ਉੱਠਦੇ ਨੇ ਜੀ, ਅਸੀਂ ਸੰਗਤ ਨੂੰ ਥੋੜ੍ਹੀ ਇਹ ਸੋਭਤ ਕਰ ਸਕਦੇ ਆਂਗੇ। ਉਹ ਫੁਰਨਿਆਂ ਨੂੰ ਅਸੀਂ ਮਾਰੀਏ ਨਾਮ ਨਾਲ, ਜਿੰਨਾ ਅਸੀਂ ਨਾਮ ਜਪਾਂਗੇ, ਜਿੰਨੀ ਬੰਦਗੀ ਕਰਾਂਗੇ, ਸਾਨੂੰ ਤਾਂ ਫੁਰਨੇ ਹੀ ਨਹੀਂ ਆਉਣਾ ਚਾਹੀਦਾ।
ਚੜ੍ਹਦੀ ਕਲਾ। ਹਾਂ ਹੈਗਾ, ਆ ਜਾ
ਮਸਲਾ ਤਾਂ ਸਾਰਾ ਕੁਰਸੀ ਦਾ ਹੈ ਤੇ ਉਹਨੇ ਇਹ ਵੀ ਮੰਨ ਲਿਆ ਵੀ ਅਕਾਲ ਤਖਤ ਵੱਲੋਂ ਜੋ ਮੈਨੂੰ ਹੁਕਮ ਆਊਗਾ ਮੈਂ ਉਹ ਸਿਰ ਮੱਥੇ ਮੰਨੂਗਾ।
ਆ ਜਾ।
ਚਲੋ ਬਹੁਤ ਅਸੀਂ ਉਹਦਾ ਵੀ ਧੰਨਵਾਦ ਕਰਦੇ ਵੀ ਸੰਗਤ ਤੋਂ ਸਾਰੀ ਤੋਂ ਮਾਫੀ ਮੰਗੇ, ਸਾਰੇ ਖਾਲਸੇ ਪੰਥ ਤੋਂ ਮਾਫੀ ਮੰਗੇ। ਤੂੰ ਕਿਹੜਾ ਕਿਸੇ ਤੋਂ ਮੰਗਣੀ ਹੈ, ਖਾਲਸੇ ਪੰਥ ਨੂੰ ਪਹਿਲ ਦਿੱਤੀ ਹੈ ਕਿ ਨਾ। ਜੇ ਨਾ ਹੀ ਬਹਿੰਦਾ ਉਹ ਕੁਰਸੀ ਲਾ ਕੇ ਬਾਹਰ ਬਰਾਂਡੇ 'ਚ ਬਹਿ ਜਾ ਤੇ ਮਸਲਾ ਹੀ ਨਹੀਂ ਹੁੰਦਾ ਸੀਗਾ। ਇਹ ਮਸਲਾ ਹੈ, ਵਿਵਾਦ ਹੀ ਨਹੀਂ ਉੱਠਦਾ ਸੀ, ਉਹ ਬਾਹਰ ਬਹਿ ਜਾਂਦਾ। ਗੱਲ ਤਾਂ ਕੁਰਸੀ ਦੀ ਆ, ਹੋਰ ਉਹਦੇ ਨਾਲ ਕੋਈ ਬੈਰ ਵਿਰੋਧ ਨਹੀਂ, ਪਰ ਮਸਲਾ ਤਾਂ ਸਾਰਾ ਜੋ ਬਰਾਬਰਤਾਈ ਕਰਦੇ ਨੇ, ਉਹਨਾਂ ਨੇ ਤਾਂ ਨਾਲ ਨਾਮਧਾਰੀਆਂ ਨੂੰ ਵੀ ਕਿਹਾ, ਨਾਮਧਾਰੀਏ ਸਾਰੇ ਬੜੇ ਚੰਗੇ ਨੇ, ਪਰ ਜੇ ਗੱਦੀ ਲਾ ਕੇ ਬੈਠਣਗੇ ਬਰਾਬਰ ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਅਸੀਂ ਕਿਸੇ ਬੰਦੇ ਨੂੰ ਗੁਰੂ ਨਹੀਂ ਮੰਨਦੇ, ਉਹ ਮੰਨੀ ਜਾਣ, ਉਹਨਾਂ ਦੇ ਮੰਨਣ ਦਾ ਕੀ ਹੈ।
ਪਰ ਉਹ ਮੰਨਦੇ ਨੇ। ਬਿਲਕੁਲ ਠੀਕ ਹੈ।
ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੀ ਮੰਨਣਾ ਹੈ, ਅਸੀਂ ਕਿਸੇ ਬੰਦੇ ਨੂੰ ਨਹੀਂ ਮੰਨਦੇ, ਨਾ ਅੱਜ ਮੰਨੀਏ ਨਾ ਕੱਲ੍ਹ ਮੰਨੀਏ।
ਜਦੋਂ ਗੁਰੂ ਦੀ ਹਜ਼ੂਰੀ ਦੇ ਵਿੱਚ ਮੰਨ ਲਓ ਕੁਰਸੀ ਲਾਉਂਦੇ ਆ ਨਾ, ਉਹ ਤਾਂ ਗੁਰੂ ਦੀ ਬਰਾਬਰਤਾ ਆ ਗਈ। ਗੁਰੂ ਦੀ ਬਰਾਬਰਤਾ ਕਿਵੇਂ ਕਰ ਸਕਦੇ ਹਾਂ ਅਸੀਂ? ਤੁਹਾਨੂੰ ਮਰ ਜਾਣਾ ਚਾਹੀਦਾ। ਜੇ ਤੂੰ ਇਹਦੇ ਗੋਡੇ ਦੁਖਦੇ ਆ ਤੂੰ ਗੋਡੇ ਗੋਡੇ ਨਵੇਂ ਪਵਾ, ਹੋਰ ਕੁਛ ਕਰ, ਨੀਚੇ ਬਹਿ ਜਾ, ਮਰ ਜਾ, ਪੂਰਾ ਪਰਾਂ ਬਹਿ ਜਾ, ਨਾ ਬੈਠ ਗੁਰੂ ਦੇ ਚਰਨਾਂ 'ਚ, ਪਰ ਗੁਰੂ ਦੀ ਬਰਾਬਰੀ ਕਰਨੀ ਜ਼ਰੂਰੀ ਹੈ। ਕਿਉਂਕਿ ਇਹ ਲੋਕ ਨੇ ਨਾ ਜਿਹੜੇ ਇੱਕ ਆਰ ਐਸ ਐਸ ਦੇ ਛੱਡੇ ਹੋਏ ਆ, ਕਿਉਂਕਿ ਸਾਡੇ ਗੁਰੂ ਦਾ ਸਤਿਕਾਰ ਘਟਾਉਣ ਘਟਾਉਣਾ ਚਾਹੁੰਦੇ ਆ ਵਾਰ-ਵਾਰ। ਦੇਖੋ ਬੇਅਦਬੀਆਂ ਦਾ ਮੁੱਦਾ ਲੈ ਲਓ, ਆਹ ਗੁਰੂ ਦੇ ਬਰਾਬਰ ਬਹਿ ਜਾਣਾ, ਹੋਰ ਕਾਰਨ ਕੀ ਆ? ਇਹ ਇਹੀ ਕਾਰਨ ਆ, ਹੋਰ ਇਹੀ ਮੇਨ ਮਕਸਦ ਆ ਇਹਨਾਂ ਦਾ ਵੀ ਇਹਨਾਂ ਦਾ ਜਿਹੜਾ ਪ੍ਰੇਮ ਆ ਗੁਰੂ ਨਾਲੋਂ ਟੁੱਟ ਜਾਵੇ, ਪਰ ਇਹ ਨਹੀਂ ਟੁੱਟ ਸਕਦਾ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜਾ ਇਹ ਵਿਵਾਦ ਹੈ,
ਹਾਂਜੀ,
ਇਹ ਵਿਵਾਦ ਨੂੰ ਸਮੇਟਿਆ ਜਾਵੇ। ਕਿਉਂ ਜਿਹੜੀਆਂ ਸੰਪਰਦਾਵਾਂ ਹੁੰਦੀਆਂ ਨੇ, ਪਰ ਜਿਹੜੀ ਕੁਰਸੀ ਦਾ ਮਸਲਾ ਹੈ ਉਹ ਸਾਨੂੰ ਵਧੀਆ ਨਹੀਂ ਲੱਗਿਆ। ਵੀ ਚਲੋ ਕਿਸੇ ਤੋਂ ਨਹੀਂ ਮਨਾਉਣਾ, ਉਹ ਤਾਂ ਗੁਰੂ ਸਾਹਿਬ ਦੇ ਸਾਹਮਣੇ ਹੋ ਕੇ ਸਾਰਾ ਕੁਝ ਮਤਲਬ ਜਿਵੇਂ ਬਾਬਾ ਜੀ ਨੇ ਕਿਹਾ ਵੀ ਉਹਦਾ ਪੰਥ ਤੋਂ ਹੀ ਮੰਨਣਾ ਹੈ, ਉਹ ਕਿਹੜਾ ਕਿਸੇ ਤੋਂ ਮਨਾਉਣਾ ਹੈ, ਉਹ ਪੰਥ ਨਾਲ ਹੀ ਵੀ ਭਾਈ ਕੋਈ ਗੱਲ ਨਹੀਂ। ਤੇ ਉਹਨੇ ਕਿਹਾ ਵੀ ਹੈ ਵੀ ਜੇ ਮੈਨੂੰ ਮਤਲਬ ਉੱਥੇ ਅਕਾਲ ਤਖਤ 'ਤੇ ਬੁਲਾਇਆ ਜਾਂਦਾ ਤਾਂ ਮੈਂ ਜਾਊਂਗਾ।
ਬੁਲਾਉਣਗੇ ਅਕਾਲ ਤਖਤ ਤੇ?
ਇਹ ਤਾਂ ਜੀ ਹੁਣ ਉਹਨਾਂ ਦਾ ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਬੁਲਾਉਣਗੇ।
ਬੁਲਾਉਣਾ ਚਾਹੀਦਾ?
ਜੇ ਬੁਲਾਉਣਾ ਚਾਹੀਦਾ, ਮਤਲਬ ਵਿਵਾਦ ਮਿਟਾਉਣਾ ਚਾਹੀਦਾ। ਇਹ ਮਤਲਬ ਸਾਡੇ ਦੇ ਵਿੱਚ ਬਹੁਤ ਵੱਡੀ ਦੁਬਿਧਾ ਹੈ। ਤੇ ਇਹ ਮਤਲਬ ਪਹਿਲਾਂ ਅੰਮ੍ਰਿਤਪਾਲ ਵੇਲੇ ਵੀ ਇਹ ਲੋਕਾਂ ਨੇ ਗੱਲ ਕੀਤੀ ਸੀ, ਉਹਨੇ ਵੀ ਫੂਕੀਆਂ ਦੀਆਂ ਕੁਰਸੀਆਂ, ਤੇ ਉਦੋਂ ਵੀ ਸਾਡੇ ਲੋਕ ਬੜੇ ਵਿਰੋਧ ਦੇ ਵਿੱਚ ਆਏ ਤੇ ਅੰਮ੍ਰਿਤਪਾਲ ਦੇ। ਤਾਂ ਜਿਹੜਾ ਕੋਈ ਕੁਰਸੀ ਬਾਰੇ ਬੋਲੂਗਾ ਜਾਂ ਮਹਾਰਾਜ ਬਾਰੇ ਬੋਲੂਗਾ ਤਾਂ ਉਹਦੇ ਵਿਰੋਧ ਦੇ ਵਿੱਚ ਲੋਕ ਆਉਂਦੇ ਹੀ ਆਉਂਦੇ ਨੇ।
ਆਉਂਦੇ ਹੀ ਆਉਂਦੇ ਨੇ।
ਹੂੰ ਤੇ ਇਸ ਗੱਲ ਖਾਤਰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਰਿਆਂ ਨੂੰ ਵੀ ਇਹ ਵਿਵਾਦ ਨੂੰ ਸਮੇਟੋ, ਇਹ ਕੋਈ ਮਤਲਬ ਠੀਕ ਨਹੀਂ ਆਇਆ।
ਠੀਕ।
ਇਹ
ਜੇ ਇਹ ਨਾ ਕੋਈ ਬਿੱਲੇ ਲੱਗਿਆ ਫਿਰ ਫੌਜਾਂ ਕੀ ਕਰਨਗੀਆਂ?
ਫੌਜਾਂ ਜੀ ਮਤਲਬ ਲਾਉਣਾ ਪਊਗਾ ਬਿਲੇ। ਇਹ ਮਤਲਬ ਜਿਹੜੀ ਸ਼੍ਰੋਮਣੀ ਕਮੇਟੀ ਹੈ ਸਾਡੀ ਜਾਂ ਸਾਡੀ ਸੰਪਰਦਾ ਅਕਾਲ ਤਖਤ ਦੇ ਜਥੇਦਾਰ ਨੇ, ਉਹਨੂੰ ਕਰਨਾ ਪਊਗਾ।
ਅੱਛਾ,
ਨਹੀਂ ਕਰੂਗਾ ਫਿਰ ਉਹ ਅਕਾਲ ਤਖਤ ਦੇ ਜਥੇਦਾਰ ਕਾਹਦੇ ਨੇ ਉਹ?
ਠੀਕ ਹੈ,
ਇਹ ਸਾਡੇ ਜਿਹੜੇ ਜਥੇਦਾਰ ਨੇ ਇਹਨਾਂ ਨੂੰ ਇਹ ਲੈਣਾ ਚਾਹੀਦਾ ਮਸਲਾ, ਇਹਨਾਂ ਨੂੰ ਇਹ ਵਿਵਾਦ ਮਿਟਾਉਣਾ ਚਾਹੀਦਾ। ਕਿਉਂ ਸਾਨੂੰ ਲੜਾ ਮਰਵਾ ਮਰਵਾ ਰਹੇ ਨੇ ਇਹ ਆਪ 'ਚ? ਇਹ ਸਾਰਾ ਇਹ ਸ਼੍ਰੋਮਣੀ ਕਮੇਟੀ ਇਹ ਕਰ ਰਹੀ ਹੈ। ਜੇ ਇਹ ਪਹਿਲਾਂ ਹੀ ਰੋਕਿਆ ਹੁੰਦਾ ਜਦੋਂ ਅੰਮ੍ਰਿਤਪਾਲ ਦੇ ਵਿਰੋਧ 'ਚ ਚੱਲਦੇ ਤੇ ਲੋਕ, ਜੇ ਉਹਦੀ ਇਹ ਗੱਲ ਕੀਤੀ ਹੁੰਦੀ ਤਾਂ ਉਹ ਕੁਰਸੀ ਨਾ ਲਾਉਂਦਾ ਅੱਜ।
ਆਖਰ ਦੇ ਵਿੱਚ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਭਾਈ ਇਹ ਗਲਤ ਹੈ ਜੋ ਕੁਰਸੀ ਲਾਈ ਹੋਈ ਹੈ। ਸਾਰੀ ਸਿੱਖ ਕੌਮ ਤੋਂ, ਜਥੇਦਾਰਾਂ ਤੋਂ, ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਆਪਣੇ ਗੜਗੰਜ ਆਹ ਬਣਾਏ ਨੇਗੇ, ਸਾਰੀਆਂ ਸੰਪਰਦਾਵਾਂ ਨੇ ਉਹਨਾਂ ਨੂੰ ਪੱਗ ਦਿੱਤੀ ਹੈ, ਆਪਣਾ ਬੁੱਢੇ ਦਲ ਦੇ ਜਥੇਦਾਰ ਨੇਗੇ, ਤੇ ਉਹਨਾਂ ਤੋਂ ਸਾਰਿਆਂ ਤੋਂ ਉਹਨਾਂ ਨੂੰ ਬੈਠ ਕੇ ਇਹ ਗੱਲ ਦਾ ਮਸਲਾ ਹੱਲ ਕਰਨਾ ਚਾਹੀਦਾ ਹੈਗਾ ਬੁਲਾ ਕੇ। ਇਹ ਸਿੱਖ ਕੌਮ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਹੀ ਅਸੀਂ ਮਾਫੀ ਮੰਗਣੀ ਹੈ ਕਿ ਨਾ। ਹੁਣ ਸਾਰੇ ਜਾਗ ਪਏ, ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ।
ਠੀਕ ਹੈ।
ਹਾਂਜੀ, ਜਥੇਦਾਰ ਦੇ ਬੋਲਣ ਤੇ, ਰਾਜਾ ਰਾਜ ਸਿੰਘ ਦੇ ਬੋਲਣ ਤੇ ਸਾਰੇ ਹੁਣ ਜਾਗ ਪਏ, ਸਾਰਿਆਂ ਦੇ ਬਿਆਨ ਆਈ ਜਾਂਦੇ ਨੇ ਵੀ ਬਹੁਤ ਵੱਡੀ ਗਲਤੀ ਹੈ। ਜਿਹੜੇ ਉਹਨਾਂ ਦੇ ਕਮੈਂਟਾਂ ਦੇ ਵਿੱਚ ਆਉਂਦੇ ਨੇਗੇ, ਜੋ ਸੰਤਾਂ ਦੇ ਸੇਵਾਦਾਰਾਂ ਵੱਲੋਂ ਕਮੈਂਟ ਕੀਤੇ ਜਾਂਦੇ ਨੇ ਵੀ ਬਾਬੇ ਨੇ ਮੱਝਾਂ ਵੰਡੀਆਂ ਜੀ, ਬਾਬੇ ਨੇ ਫਲਾਣੇ ਤੋਂ ਲੰਗਰ ਲਾਏ ਜੀ, ਲੰਗਰਾਂ ਦਾ ਤੇ ਇਹਦੇ ਵਿੱਚ ਮਸਲਾ ਹੀ ਕੋਈ ਨਹੀਂ। ਗੱਲ ਤਾਂ ਮਹਾਰਾਜ ਦੀ ਬਰਾਬਰੀ ਦੇਗਾ। ਜੇ ਅਸੀਂ ਅੱਜ ਕੁਰਸੀਆਂ ਲਾ ਕੇ ਬਹਿਣਾਂਗੇ, ਅਸੀਂ ਕੱਲ੍ਹ ਨੂੰ ਛੋਟੇ ਲੈਵਲ ਤੇ ਕਿਸੇ ਨੂੰ ਕਿਵੇਂ ਸਮਝਾਵਾਂਗੇ? ਜੋ ਸਾਡੀਆਂ ਵੱਡੀਆਂ ਸੰਪਰਦਾਵਾਂ ਹੀ ਇਸ ਰਾਹ ਚੱਲ ਪਈਆਂ, ਸਾਨੂੰ ਉੱਥੋਂ ਸੇਧ ਲੈਣੀ ਚਾਹੀਦੀ। ਅਸੀਂ ਬਾਬਾ ਉਹਨਾਂ ਦੇ ਕਾਲਜ ਖੋਲ੍ਹੇ ਹੋਏ ਨੇਗੇ, ਵਿੱਦਿਆ ਪ੍ਰਾਪਤ ਕਰਵਾਉਂਦੇ ਨੇਗੇ, ਸਿੱਖੀ ਦੇ ਲੜ ਲਾਉਂਦੇ ਨੇ, ਗੁਰੂ ਕੇ ਲੰਗਰ ਚੱਲਦੇ ਨੇ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ।
ਅੱਛਾ, ਠੀਕ ਹੈ,
ਅਸੀਂ ਇਹ ਨਹੀਂ ਕਹਿੰਦੇ ਵੀ ਲੱਕ ਹਿੱਲੇ ਮਜਾਜਣ ਦਾ, ਉਹਦਾ ਨਹੀਂ ਅਸੀਂ ਸਤਿਕਾਰ ਕਰਦੇ। ਜਾਂ ਸਾਨੂੰ ਵੀ ਸੁਪਨੇ ਆਉਂਦੇ ਨੇ ਵਿਆਹ ਦੇ, ਫਿਰ ਵਿਆਹ ਕਰਵਾ ਲਾ ਤਾਂ ਫਿਰ ਉੱਥੇ ਕਾਹਨੂੰ ਬੈਠੇਗਾ ਉਹਦੇ ਵਿੱਚ? ਜੇ ਸਾਨੂੰ ਸੁਪਨੇ ਵਿਆਹ ਦੇ ਆਉਂਦੇ ਨੇ, ਅਸੀਂ ਕਰਵਾਇਆਗਾ।
ਠੀਕ ਹੈ।
ਅਸੀਂ ਥੋੜੀ ਕਹਿਣਾ ਸੀਗਾ ਵੀ ਸਾਨੂੰ ਸੁਪਨੇ ਵਿਆਹ ਦੇ ਆਉਂਦੇ ਨੇਗੇ।
ਠੀਕ ਹੈ।
ਹਾਂਜੀ, ਇਹ ਨਹੀਂ ਇਹ ਸੋਭਾ ਨਹੀਂ ਦਿੰਦੀ।
ਇਹ ਸਨ ਜੀ ਜਥੇਦਾਰ ਜਥੇਦਾਰ ਬਾਬਾ ਗਮਧੂਰ ਸਿੰਘ ਜੀ ਮੇਦੇਵਾਸ, ਜਿਨ੍ਹਾਂ ਨੇ ਗੱਲਬਾਤ ਕਰੀ ਹੈ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਜਿਹੜੀਆਂ ਸੰਗਤਾਂ ਨਾ ਇਹ ਗਲਤੀਆਂ ਕਰਦੀਆਂ, ਉਹਨਾਂ ਨੂੰ ਚੇਤਾਵਨੀ ਹੈ ਵੀ ਗਲਤੀਆਂ ਨਾ ਕਰੋ।
ਉਹਦਾ ਬਾਬਾ ਆਪ।
ਦੇਖੋ, ਗੁਰੂ ਕੋਈ ਨਹੀਂ ਬਣ ਸਕਦਾ। ਅੱਜ ਅਸੀਂ ਮਹਾਕਾਲ ਹਾਂ, ਉਰੋਂ ਸੁਣ ਲੈ, ਅਸੀਂ ਕਹਿੰਦੇ ਵੀ ਗੁਰੂ ਦੇ ਬਰਾਬਰ ਨਹੀਂ ਹੋ ਸਕਦੇ। ਅਸੀਂ ਗੁਰੂ ਦਾ ਸਤਿਕਾਰ ਕਰਦੇ ਹਾਂ, ਗੁਰੂ ਦਾ ਸਤਿਕਾਰ ਕਰਦੇ ਰਹੋ। ਜਿਹੜਾ ਇਹ ਗਲਤੀਆਂ ਕਰਦੇ, ਕੋਈ ਕੁਰਸੀਆਂ ਲਾਉਂਦਾ, ਕੋਈ ਕੁਛ ਕਰਦਾ, ਉਹ ਨਜਾਇਜ਼, ਬਹੁਤ ਜ਼ਿਆਦਾ ਨਜਾਇਜ਼ ਹੈ। ਬਾਬਾ ਉਰੋਂ ਸੁਣ ਲੈ, ਗੁਰੂ ਤੋਂ ਉੱਤੋਂ ਤੇ ਨਹੀਂ ਹੋ ਸਕਦਾ ਕੋਈ। ਜੇ ਲੱਖ ਬੇਨਤੀਆਂ ਕਰ ਮਰਜੀ, ਜੇ ਸੰਸਾਰ ਤੇ ਕੋਈ ਬੰਦਾ ਕਹਿੰਦਾ ਮੈਂ ਗੁਰੂ ਦੇ ਬਰਾਬਰ ਦਾ ਹੋ ਜੂ ਨਾ, ਇੱਥੇ ਇਹੋ ਜਿਹਾ ਕੋਈ ਦੁਨੀਆ ਨਹੀਂ ਵੀ ਸੰਸਾਰ ਦੇ ਗੁਰੂ ਦਾ ਬਰਾਬਰ ਦਾ ਹੋ ਜੇ।
ਪਰ ਬਰਾਬਰੀ ਤਾਂ ਹੋ ਰਹੀ ਹੈ।
ਨਹੀਂ, ਬਰਾਬਰੀ ਦਾ ਬਾਬਾ ਨਜਾਇਜ਼ ਧੱਕਾ ਕਰ ਰਹੇ ਇਹ ਸਾਰੇ ਲੋਕ। ਗੁਰੂ ਦਾ ਗੁਰੂ ਹੀ ਰਹੂਗਾ, ਗੁਰੂ ਦਾ ਸਤਿਕਾਰ ਕਰੋ।
ਠੀਕ ਠੀਕ ਹੈ, ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।